ਉਹ ਮੋਟਰਸਾਈਕਲ ਆ ਗਿਆ ਹੁਣ, ਹਨਾ? ਕਿੰਨੀ ਬੇਸਬਰੀ ਨਾਲ ਇੰਤਜ਼ਾਰ। ਕੌਣ ਆ ਗਿਆ? ਕੌਣ ਆ ਗਿਆ? ਇਹ ਮਾਰੂ ਸ਼ੇਰ ਤੇ ਅੰਦਰ ਤਾਂ ਸ਼ੇਰ ਹੈ। ਦੇਖ ਕੌਣ ਆਇਆ। ਤੇਰੇ ਪੈਰ ਮੱਚਣਗੇ ਹੁਣ, ਤੇਰੇ ਪੈਰ ਮੱਚਣਗੇ। ਹੋ ਗਿਆ, ਹੁਣ ਇਹਦੇ ਮੱਚਣਗੇ ਪੈਰ, ਹੁਣ ਇਹਦੇ ਮੱਚਣਗੇ ਪੈਰ।
ਬਾਹਰ ਆਇਆ, ਉੱਥੇ ਜਾ, ਇੱਧਰ ਆ, ਇੱਧਰ ਇੱਧਰ ਆ ਜਾ, ਖੜ ਜਾ, ਖੜ ਜਾ, ਆ ਜਾ, ਆ ਜਾ, ਆ ਜਾ।
ਅਜੇ ਤੇ ਪੈਰ ਨਹੀਂ ਮੱਚੇ ਹੈ।
ਕੀ ਹੋਇਆ ਸੀਗਾ? ਹੈ, ਕੀ ਹੋਇਆ ਸੀ?
ਆਪਦੇ ਬੱਚੇ ਵੀ ਇੰਨਾ ਇੰਨਾ ਇੰਤਜ਼ਾਰ ਕਰਦੇ ਜਿੰਨਾ ਇੰਤਜ਼ਾਰ ਇਹਨੂੰ ਰਹਿੰਦਾ।
ਖੜ ਜਾ, ਖੜ ਜਾ, ਬੰਦ ਕਰ, ਬੰਦ ਬੰਦ ਕਰ।
ਉੱਥੇ ਬੈਠ ਕੇ ਉੱਥੇ ਬੈਠ ਕੇ ਖੁਰਕਣ ਲੱਗਿਆ ਵਿਚਾਰੇ ਦੇ ਪਿੱਛੋਂ ਮੱਚ ਗਿਆ।
ਖੜ ਜਾ, ਬੰਦ ਕਰ। ਇਹਦੀ ਖੜ ਜਾ ਜੀ।
ਮੱਚ ਗਏ ਪੈਰ, ਪੈਰ ਮੱਚ ਰਹੇ ਨੇ ਤੇ ਪੈਰ ਮੱਚ ਗਏ, ਪੈਰ ਮੱਚ ਗਏ ਬਰੂਨੋ। ਨਾ ਕੀ ਧੁੱਪੇ ਕੀ ਕਰਨ ਜਾਂਦਾ ਹੁੰਦਾ। ਹੁਣ ਛਾਂ ਛਾਂ ਦੇ ਵਿੱਚ ਦੀ ਜਾਊਗਾ, ਇਹਨੂੰ ਵੀ ਪਤਾ ਵੀ ਛਾਂ 'ਚ ਨਹੀਂ ਪੈਰ ਮੱਚਦੇ ਹੁੰਦੇ। ਅੱਜ ਮੋਟਰਸਾਈਕਲ ਕੋਲੇ ਧੁੱਪ ਲੱਗੀ ਇਹਨੂੰ ਹੈ।
ਚੱਲ ਆ ਜਾ,
ਆਪਦਾ ਕੰਮ ਕੰਧ ਤੇ ਕਰਕੇ ਗਿਆ।
ਖੜ ਜਾ, ਖੜ ਜਾ, ਖੜ ਜਾ, ਚੱਲ।
ਪਹਿਲਾਂ ਜਦੋਂ ਮੈਂ ਆਈ ਹਾਂ, ਮੈਨੂੰ ਤਾਂ ਮੈਨੂੰ ਭੌਂਕੀ ਗਿਆ ਪਹਿਲਾਂ ਤਾਂ, ਇਹਨੂੰ ਪਤਾ ਹੀ ਨਹੀਂ ਲੱਗਿਆ।
ਕਿੱਥੇ ਵਾਲ, ਕਿੱਥੇ ਵਾਲ? ਹੋ ਗਿਆ, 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 ਹੋ ਗਿਆ।
ਅੱਜ ਮੈਂ ਉੱਪਰੋਂ ਪਰਦੇ ਨਹੀਂ ਪਰਾਂ ਕਰਕੇ ਤਾਂ ਹੀ ਹਨੇਰਾ ਪਿਆ ਇੰਨਾ। ਹੁਣ ਇਹ ਬਾਲ ਦੀ ਖੁਸ਼ੀ ਹੋ ਰਹੀ ਹੈ ਨਾ। ਆ ਜਾ ਖੇਡੀਏ ਬਰੂਨੋ ਆਪਾਂ ਬਾਲ ਨਾਲ। ਮੇਰੇ ਕਨੀ ਸਿੱਟ ਬਾਲ, ਮੈਨੂੰ ਦੇ ਬਾਲ। ਬਰੂਨੋ ਆ ਜਾ, ਆਪਾਂ ਖੇਡੀਏ ਐਂ ਕਰਕੇ। ਬਾਲ ਸੁੱਟ, ਐ ਸਿੱਟ ਬਾਲ, ਆ ਜਾ ਆਪਾਂ ਖੇਡੀਏ। ਦੇ ਦੇ ਬਾਲ। ਕਿੱਥੇ ਲੁਕੋਏਗਾ ਹੁਣ ਇਹਨੂੰ? ਕਿੱਥੇ ਲੁਕੋਏਗਾ? ਵਾਹ, ਇੱਥੋਂ ਬਿਨਾਂ ਤਾਂ ਅਸੀਂ ਨੇ ਬੈਠਣਾ ਨਹੀਂ ਤੇ ਬਾਲ ਨਹੀਂ ਲੁਕਾਉਣੀ, ਹਨਾ? ਉਹ ਤਾਂ ਕਿੰਨਾ ਸੋਹਣਾ ਘਰ ਹੈ ਤੇਰਾ, ਹਨਾ? ਹਨਾ, ਕਿਸੇ ਡੋਗੀ ਦਾ ਇੰਨਾ ਸੋਹਣਾ ਘਰ ਨਹੀਂ ਹੋਣਾ ਜਿੰਨਾ ਸੋਹਣਾ ਤੇਰਾ। ਬਰੂਨੋ ਦੇ ਦੇ ਬਾਲ। ਮੂੰਹ 'ਚ ਚੱਕਦੀ ਵੀ ਮੈਂ ਤਾਂ ਚੱਕੂਗੀ।
ਨਹੀਂ, ਇਹਨੂੰ ਮੂੰਹ 'ਚ ਲੈ ਕੇ ਕੀ ਕਰੇਗਾ? ਖੇਡਦਾ ਤਾਂ ਹੈ ਨਹੀਂ। ਆ ਜਾ ਖੇਡੀਏ ਆਪਾਂ। ਆਹ, ਮੇਰੇ ਕੋਲ ਆ ਗਈ ਬਾਹਰ, ਮੇਰੇ ਕੋਲ ਆ ਗਈ ਹੁਣ ਬਾਹਰ। ਹੁਣ ਨਹੀਂ ਮਿਲਦੀ, ਹੁਣ ਨਹੀਂ ਮਿਲਦੀ ਬਾਹਰ। ਮੇਰੇ ਕੋਲ ਆ ਗਈ। ਬਾਹਰ ਸੋਹਣੀ ਹੈ, ਬਾਹਰ ਸੋਹਣੀ ਹੈ। ਚੰਗਾ ਚੱਲ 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 ਚੱਲ, ਚੱਕ ਮੈਂ ਚੱਲ ਚੱਕ ਲੈ ਲੈ, ਹੱਥ ਲੈ ਕੇ ਚੱਕ ਮੈਨੂੰ ਦੇ। ਆ ਜਾ ਦੁਬਾਰੇ ਖੇਡੀਏ ਆਪਾਂ। ਹੁਣ ਨਹੀਂ ਦਿੰਦਾ ਬਰੂਨੋ। ਆ ਜਾ ਦੁਬਾਰੇ ਖੇਡਾਂਗੇ ਪੁੱਤ। ਫੇਰ ਉੱਥੇ ਲੁਕ ਗਿਆ ਜਾ ਕੇ ਸਰਦਾਰ ਜੀ, ਉੱਥੇ ਲੁਕ ਕੇ ਜਾ ਕੇ ਫੇਰ ਪਿੱਛੇ ਪਿੱਛੇ ਫੇਰ ਚੱਲ ਪਿਆ ਤੁਹਾਡੇ। ਅੱਜ ਮੈਂ ਉੱਪਰ ਪੜਦੇ ਨਹੀਂ ਪਰਾਂ ਕਰਕੇ ਆਈ ਹੈਗੀ, ਤਾਂ ਹੀ ਮੇਰਾ ਹਨੇਰਾ ਪਿਆ ਅੰਦਰ। ਇਹਨੂੰ ਸਿੱਟ ਦੇ, ਫਿਰ ਖੇਡੇਗਾ ਤਾਂ ਹੀ ਹੈ। ਇਹ ਟੀਟਣਾ ਜਿਹਾ ਨਹੀਂ ਲੋਟ ਆਉਂਦਾ ਹੈਗਾ ਹੈ। ਇਹਨੂੰ ਬਾਹਰ ਹੀ ਐਂ ਲੱਗਦਾ ਵੀ ਖਾਨੀ ਕਿੰਨਾ ਕੁ ਸੋਨੇ ਦੀ ਮੋਹਰ ਇਹਦੇ ਕੋਲੇ। ਮਿਲੀ ਨਹੀਂ, ਮਿਲੀ ਨਹੀਂ, ਮਿਲੀ ਮਿਲੀ ਨਹੀਂ, ਮਿਲੀ ਮਿਲੀ ਨਹੀਂ, ਮਿਲੀ ਨਹੀਂ। ਦੇ ਦੇ ਮੈਨੂੰ। ਚੱਲ ਆ ਜਾ, ਫੇਰ ਖੇਡ ਗਈ ਆਪਾਂ, ਆ ਫੇਰ ਖੇਡ ਗਈ। ਓ ਗਾਹਾਂ ਹੋਰ ਵੀ ਗਾਹਾਂ ਜਾ ਕੇ ਬਹਿ ਗਿਆ। ਦੇਖੀ, ਇੱਥੋਂ ਨਿਕਲ ਕੇ ਗਾਹਾਂ ਬਹਿ ਗਿਆ। ਮੈਂ ਇੱਧਰ ਦੀ ਆ ਜਾਊਂਗੀ, ਫਿਰ ਕੀ ਕਰੇਗਾ? ਉਹ ਗਾਹਾਂ ਵਗ ਗਿਆ, ਤੀਜੀ ਜਗ੍ਹਾ ਤੇ ਹੋ ਗਿਆ। ਦੇ ਦੇ ਮੈਨੂੰ ਬਾਲ, ਦੇ ਦੇ, ਦੇ ਦੇ ਪੁੱਤ। ਖੇਡਦਾ ਨਹੀਂ ਮੇਰੇ ਨਾਲ? ਦੇ ਦੇ, ਲੈ ਦੇ ਦੇ, ਦੇ ਦੇ ਮੈਨੂੰ, ਦੇ ਦੇ। ਮੇਰਾ ਤਾਂ ਹੱਥ ਵੀ ਨਹੀਂ ਜਾਂਦਾ। ਗੁੱਸਾ ਹੋ ਗਿਆ, ਗੁੱਸਾ ਹੋ ਗਿਆ, ਗੁੱਸਾ ਹੋ ਗਿਆ।